ਓਮ ਸ਼੍ਰੀ ਗਣੇਸ਼ਾਏ ਨਮः। ਓਮ ਸ਼੍ਰੀ ਉਮਾ ਮਹੇਸ਼ਵਰਾਏ ਨਮः। ਓਮ ਸ਼੍ਰੀ ਜਾਨਕੀ ਵੱਲਭੋ ਵਿਜਯਤੇ। ਓਮ ਸ਼੍ਰੀ ਦੁਰਗਾ ਦੇਵੇ ਨਮੋ ਨਮः। ਕਾਰਤਿਕ ਮਹੀਨਾ ਸਨਾਤਨ ਪਰੰਪਰਾ ਦੇ ਵਿੱਚ ਬਹੁਤ ਹੀ ਪਵਿੱਤਰ ਮਹੀਨਾ ਮੰਨਿਆ ਗਿਆ ਹੈ। ਸਾਡੇ ਸਨਾਤਨ ਧਰਮ ਦੇ ਤਕਰੀਬਨ ਜਿੰਨੇ ਵੀ ਵਿਸ਼ੇਸ਼ ਵਰਤ ਤਿਉਹਾਰ ਹੈ, ਇਸ ਮਹੀਨੇ ਵਿੱਚ ਆਉਂਦੇ ਨੇ। ਚਾਹੇ ਕਰਵਾ ਚੌਥ ਹੋਵੇ, ਦੀਪਾਵਲੀ ਹੋਵੇ, ਅਹੋਈ ਅਸ਼ਟਮੀ ਹੋਵੇ, ਧਨ ਤਰਯੋਦਸ਼ੀ ਹੋਵੇ, ਨਰਕ ਚਤੁਰਥੀ ਹੋਵੇ, ਮਤਲਬ ਅਨੇਕਾਂ ਅਨੇਕ ਵਰਤ ਔਰ ਤਿਉਹਾਰ ਇਸ ਮਹੀਨੇ ਦੇ ਵਿੱਚ ਆਉਂਦੇ ਨੇ। ਕੱਲ ਦਸ ਅਕਤੂਬਰ ਨੂੰ ਸਾਡੇ ਸਨਾਤਨ ਸਮਾਜ ਦਾ ਬਹੁਤ ਹੀ ਪਤਿਤ ਪਾਵਨ ਔਰ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਣ ਵਾਲਾ ਵਰਤ ਆ ਰਿਹਾ ਹੈ, ਕਰਵਾ ਚਤੁਰਥੀ ਦਾ ਵਰਤ। ਸੁਹਾਗਣੇ ਔਰ ਸੁਭਾਗਯਵਤੀ ਇਸਤਰੀਆਂ ਇਸ ਦਿਨ ਗਣੇਸ਼ ਗੌਰੀ ਜੀ ਦਾ ਪੂਜਨ ਕਰਦੀਆਂ ਨੇ ਔਰ ਆਪਣੀ ਔਰ ਆਪਣੇ ਪਤੀ ਦੀ ਸੁੱਖ ਸਮਰਿੱਧੀ ਦੇ ਲਈ, ਆਪਣੇ ਪਰਿਵਾਰ ਦੇ ਸੁੱਖ ਸਮਰਿੱਧੀ ਔਰ ਖੁਸ਼ਹਾਲ ਜੀਵਨ ਦੇ ਲਈ ਭਗਵਾਨ ਜੀ ਦਾ ਪੂਜਨ ਕਰਦੀਆਂ ਔਰ ਨਿਰਜਲ ਵਰਤ ਰੱਖਦੀਆਂ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਕਰਵਾ ਚੌਥ ਵਰਤ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਇਹ ਵਰਤ ਕੇਵਲ ਇਹ ਨਹੀਂ ਸਿੱਧ ਕਰਦੇ ਕਿ ਅਸੀਂ ਨਿਰਾਹਾਰ ਰਹਿ ਗਏ, ਨਿਰਜਲ ਰਹਿ ਗਏ ਤਾਂ ਸਾਡਾ ਵਰਤ ਸੰਪੰਨ ਹੋ ਗਿਆ। ਇਹ ਇੱਕ ਭਾਵ ਪੈਦਾ ਕਰਦੇ ਨੇ, ਪੂਰੇ ਪਰਿਵਾਰ ਦੇ ਵਿੱਚ ਭਾਵ ਪੈਦਾ ਕਰਦੇ ਨੇ ਇੱਕ ਹੋਣ ਦਾ, ਇੱਕ ਦੂਏ ਦੇ ਪ੍ਰਤੀ ਸਨੇਹ ਰੱਖਣ ਦਾ, ਵਿਸ਼ਵਾਸ ਰੱਖਣ ਦਾ ਇਹ ਵਰਤ ਪੈਦਾ ਕਰਦੇ। ਸਾਡੇ ਜਿੰਨੇ ਵੀ ਵਰਤ ਤਿਉਹਾਰ ਹੈ, ਉਹਨਾਂ ਦਾ ਉਦੇਸ਼ ਹੀ ਇਹ ਹੈ ਕਿ ਸਾਡਾ ਆਪਣੇ ਆਪ ਦੇ ਉੱਪਰ ਕੰਟਰੋਲ ਹੋਵੇ, ਆਪਣੇ ਆਪ ਨੂੰ ਅਸੀਂ ਸੀਮਿਤ ਰੱਖੀਏ, ਆਪਣੇ ਪਰਿਵਾਰ ਦੇ ਵਿੱਚ ਆਪਣਾ ਸਨੇਹ ਹੋਵੇ, ਇਕਜੁੱਟਤਾ ਹੋਵੇ। ਜਦੋਂ ਪਰਿਵਾਰ ਇਕਜੁੱਟ ਹੋਣਗੇ ਤਾਂ ਸਾਡਾ ਸਮਾਜ ਇਕਜੁੱਟ ਹੋਵੇਗਾ, ਸਾਡਾ ਦੇਸ਼ ਇਕਜੁੱਟ ਹੋਵੇਗਾ। ਇਹ ਵਰਤ ਇਕਾਈ ਤੋਂ ਸ਼ੁਰੂ ਹੁੰਦੇ ਨੇ, ਅਕੇਲੇ ਵਰਤ ਤੋਂ, ਅਕੇਲੇ ਮਨੁੱਖ ਤੋਂ ਸ਼ੁਰੂ ਹੁੰਦੇ ਨੇ, ਜੋ ਕਿ ਪੂਰੇ ਸਮਾਜ ਦੇ ਉੱਪਰ ਪ੍ਰਭਾਵ ਡਾਲਦੇ ਨੇ। ਦੂਸਰੇ ਪਾਸੇ ਜੇ ਦੇਖਿਆ ਜਾਵੇ, ਇਹਨਾਂ ਵਰਤਾਂ ਦੇ ਉੱਪਰ ਖਰੀਦਦਾਰੀਆਂ ਹੁੰਦੀਆਂ, ਤਿਉਹਾਰ ਹੁੰਦੇ, ਮਠਿਆਈ ਹੁੰਦੀ, ਨਵੀਆਂ ਵਸਤੂਆਂ ਖਰੀਦਦੇ, ਨਵੇਂ ਵਸਤਰ ਖਰੀਦਦੇ, ਨਵੀਆਂ ਚੀਜ਼ਾਂ ਖਰੀਦੀਆਂ ਜਾਂਦੀਆਂ। ਇਸ ਦੇ ਨਾਲ ਸਮਾਜ ਦਾ ਜੀਵਨ ਯਾਪਨ ਵੀ ਚੱਲਦਾ ਹੈ।
ਸਾਡੇ ਜਿਹੜੇ ਵਰਤ ਨੇ, ਇਹ ਧਾਰਮਿਕ ਵੀ ਨੇ, ਸਮਾਜਿਕ ਵੀ ਨੇ ਤੇ ਸਾਡੇ ਆਰਥਿਕ ਤੌਰ ਤੇ ਵੀ ਸਾਨੂੰ ਸੰਪੰਨ ਬਣਾਉਂਦੇ ਨੇ। ਇਸ ਲਈ ਸਾਨੂੰ ਜਿੰਨੇ ਵੀ ਸਾਡੇ ਉਤਸਵ ਹੈ, ਪੂਰੇ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਔਰ ਹਾਂ, ਆਪਣੀ ਸਮਰੱਥਾ ਦੇ ਅਨੁਸਾਰ ਹੀ ਮਨਾਉਣੇ ਚਾਹੀਦੇ ਨੇ। ਇਹ ਨਹੀਂ ਕਿ ਕਰਜ਼ਾ ਚੱਕ ਕੇ ਅਸੀਂ ਕੋਈ ਵਰਤ ਤਿਉਹਾਰ ਮਨਾਈਏ, ਕਿਉਂਕਿ ਪ੍ਰਮਾਤਮਾ ਸਾਡੀ ਸ਼ਰਧਾ ਦੇਖਦਾ ਹੈ, ਸਾਡਾ ਭੋਗ ਨਹੀਂ ਦੇਖਦਾ, ਸਾਡਾ ਵਿਵਹਾਰ ਦੇਖਦਾ ਹੈ, ਸਾਡਾ ਭਾਵ ਦੇਖਦਾ ਹੈ। ਵਰਤ ਵਿਧੀਆਂ ਬਹੁਤ ਨੇ ਕਿ ਕਈਆਂ ਵਿਧੀਆਂ ਦੇ ਵਿੱਚ ਇਹ ਲਿਖਿਆ ਹੋਇਆ ਹੁੰਦਾ ਕਿ ਸਾਨੂੰ ਸੋਨੇ ਦਾ ਕੋਈ ਮੂਰਤੀ ਬਣਾਉਣੀ ਪੈਂਦੀ। ਅਗਰ ਕੋਈ ਸਮਰਥਵਾਨ ਹੈ, ਉਸ ਨੂੰ ਅਵਸ਼ਯ ਬਣਾਉਣੀ ਚਾਹੀਦੀ ਹੈ। ਅਗਰ ਕੋਈ ਸਮਰਥਵਾਨ ਨਹੀਂ ਹੈ, ਤਾਂ ਉਸ ਨੂੰ ਆਪਣੇ ਭਾਵ ਦੇ ਨਾਲ ਕੇਵਲ ਮਿੱਟੀ ਦੀ ਮੂਰਤੀ ਦੇ ਵਿੱਚ ਵੀ ਪਰਮਾਤਮਾ ਪ੍ਰਗਟ ਹੋ ਜਾਂਦਾ, ਅਗਰ ਸਾਡਾ ਉਸ ਮੂਰਤੀ ਦੇ ਪ੍ਰਤੀ ਭਾਵ ਹੋਵੇ। ਚਲੋ, ਹੁਣ ਮੈਂ ਤੁਹਾਨੂੰ ਇਸ ਕਰਵਾ ਚੌਥ ਦੇ ਬਾਰੇ ਥੋੜਾ ਵਿਸ਼ੇਸ਼ ਦੱਸਣਾ ਚਾਹੁੰਦਾ ਕਿ ਕਿਵੇਂ, ਕਿਆ ਸਮੇਂ ਹੈ, ਕਿਆ ਸਮੇਂ ਹੋਵੇਗਾ, ਕਿਆ ਵਿਧਾਨ ਹੈ। ਸਮੇਂ ਕੱਲ ਨੂੰ ਜੋ ਸਾਡੀ ਚਤੁਰਥੀ ਹੈ, ਜੋ ਪੰਚਾਂਗ ਦੇ ਮੁਤਾਬਕ, ਉਹ ਕੱਲ ਤਕਰੀਬਨ ਸੱਤ ਵੱਜ ਕੇ ਚੌਦਾਂ ਮਿੰਟ ਤੱਕ ਹੀ ਚਤੁਰਥੀ ਤਿਥੀ ਰਹੇਗੀ, ਜੋ ਅੱਜ ਰਾਤ ਨੂੰ ਤਕਰੀਬਨ ਪੌਣੇ ਗਿਆਰਾਂ ਵਜੇ ਸ਼ੁਰੂ ਹੋ ਜਾਵੇਗੀ। ਜੋ ਸਾਡੀ ਚਤੁਰਥੀ ਆ ਰਹੀ ਹੈ ਕੱਲ ਨੂੰ, ਇਹ ਬਹੁਤ ਹੀ ਅੱਛੇ ਯੋਗ ਦੇ ਵਿੱਚ, ਸਿੱਧੀ ਯੋਗ ਦੇ ਵਿੱਚ ਆ ਰਹੀ ਹੈ। ਮਤਲਬ ਜੋ ਵੀ ਵਿਅਕਤੀ, ਜੋ ਵੀ ਇਸਤਰੀ ਜਿਸ ਵੀ ਭਾਵ ਦੇ ਨਾਲ, ਜਿਸ ਵੀ ਸੂਖਸ਼ਮ ਔਰ ਵਿਆਪਕ ਵਿਧੀ ਦੇ ਨਾਲ ਇਹ ਵਰਤ ਕਰੇਗੀ, ਉਸ ਦਾ ਵਰਤ ਜ਼ਰੂਰ ਅਵਸ਼ਯ ਸਫਲ ਹੋਵੇਗਾ। ਬਸ ਇਹ ਧਿਆਨ ਰੱਖਣਾ ਕਿ ਸਾਡਾ ਭਾਵ ਹੋਵੇ, ਸਾਡਾ ਧਿਆਨ ਹੋਵੇ। ਭਗਵਾਨ ਸ਼੍ਰੀ ਗਣੇਸ਼ ਜੀ ਦੇ ਇਸ ਵਰਤ ਨੂੰ ਵਕਰਤੁੰਡ ਚਤੁਰਥੀ ਵੀ ਕਿਹਾ ਜਾਂਦਾ ਹੈ। ਜੋ ਲੋਕ ਬਾਰਾਂ ਮਾਸਾ ਗਣੇਸ਼ ਜੀ ਦਾ ਵਰਤ ਰੱਖਦੇ ਨੇ, ਉਹ ਵੀ ਇਸ ਕੱਲ ਨੂੰ ਵਰਤ ਰੱਖਣਗੇ। ਵਕਰਤੁੰਡ ਵਰਤ ਦੀ ਇਹ ਕਥਾ ਹੈ ਕਿ ਇੱਕ ਮਤਸਿਆਸੁਰ ਨਾਮ ਦਾ ਇੱਕ ਦੈਤਿ ਸੀ, ਜਿਸ ਨੇ ਬਹੁਤ ਉਤਪਾਤ ਮਚਾਇਆ। ਤਾਂ ਦੇਵਤਿਆਂ ਦੇ ਔਰ ਆਮ ਜਨ ਦੀ ਬੇਨਤੀ ਕਰਨੇ ਦੇ ਉੱਪਰ ਭਗਵਾਨ ਗਣੇਸ਼ ਜੀ ਨੇ, ਵਿਘਨਹਰਤਾ ਗਣੇਸ਼ ਜੀ ਨੇ ਵਕਰਤੁੰਡ ਰੂਪ ਲਿਆ ਸੀ ਔਰ ਉਸ ਦੈਤਿ ਨੂੰ ਪਰਾਜਿਤ ਕੀਤਾ ਸੀ ਔਰ ਉਸ ਦੈਤਿ ਨੇ ਖਿਮਾ ਜਾਚਨਾ ਕੀਤੀ ਸੀ ਔਰ ਗਣੇਸ਼ ਜੀ ਨੇ ਪ੍ਰਸੰਨ ਹੋ ਕੇ ਉਸ ਨੂੰ ਉਸ ਦੇ ਅਪਰਾਧ ਖਿਮਾ ਕਰ ਦਿੱਤੇ ਸੀ। ਇਸ ਕਥਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਕੱਲ ਨੂੰ ਜਾਂ ਕਦੇ ਵੀ ਨਿਸ਼ਭਾਵ ਹੋ ਕੇ, ਮਨ ਸਾਫ਼ ਕਰਕੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੇ ਗਿਆਤੋ ਔਰ ਅਗਿਆਤੋ ਪਾਪ ਕਰਮਾਂ ਲਈ ਖਿਮਾ ਜਾਚਨਾ ਕਰਦਾ ਹੈ, ਵਿਸ਼ਵਾਸ ਰੱਖਦਾ ਹੈ, ਤਾਂ ਪਰਮਾਤਮਾ, ਦੇਵ, ਈਸ਼ਟ, ਅਰਾਧੇ ਉਸ ਦੇ ਪਾਪ ਕਰਮਾਂ ਨੂੰ ਜ਼ਰੂਰ ਖਿਮਾ ਕਰਦੇ ਨੇ।
ਗਣੇਸ਼ ਜੀ ਦੇ ਇਸ ਵਰਤ ਨੂੰ ਅਵਸ਼ਯ ਕਰੋ। ਇਹ ਜ਼ਰੂਰੀ ਨਹੀਂ ਹੈ ਕਿ ਕੱਲ੍ਹ ਨੂੰ ਕਰਵਾ ਚੌਥ ਦਾ ਵਰਤ ਹੈ, ਇਸਤਰੀਆਂ ਨੇ ਹੀ ਕਰਨਾ, ਕਿਉਂਕਿ ਕੱਲ੍ਹ ਨੂੰ ਕਰਕ ਚਤੁਰਥੀ ਵੀ ਹੈ, ਵਕਰਤੁੰਡੀ ਚਤੁਰਥੀ ਵੀ ਹੈ, ਤਾਂ ਹਰ ਕੋਈ ਇਸ ਵਰਤ ਨੂੰ ਕਰ ਸਕਦਾ ਹੈ। ਆਪਣੇ ਆਪਣੇ ਭਾਵ ਦੇ ਨਾਲ ਵਰਤ ਕਰਨਾ। ਕੁਝ ਨਿਰਾਹਾਰ ਵਰਤ ਕਰਦੇ ਨੇ ਹਨ, ਕੁਝ ਲੋਕ ਇਹ ਇੱਕ ਸਮੇਂ ਦਾ ਭੋਜਨ ਕਰਦੇ ਨੇ, ਕੁਝ ਨਮਕ ਤਿਆਗ ਦਿੰਦੇ ਨੇ, ਕੁਝ ਮਿੱਠਾ ਤਿਆਗ ਦਿੰਦੇ ਨੇ। ਜੋ ਵੀ ਤੁਹਾਡੀ ਸ਼ਰਧਾ ਭਾਵ, ਜੋ ਵੀ ਤੁਹਾਡੀ ਕੁੱਲ ਦੀ ਪਰਿਵਾਰ ਦੀ ਰੀਤੀ ਹੈ, ਉਸ ਤਰ੍ਹਾਂ ਵਰਤ ਕਰੋ। ਅੱਜ ਕੱਲ੍ਹ ਟੀਵੀ ਚੈਨਲਾਂ ਦੇ ਉੱਪਰ ਜਾਂ ਅਲੱਗ-ਅਲੱਗ ਪੰਡਿਤ ਜੀ ਆਪਣੇ ਮੁਤਾਬਕ ਜਾਂ ਆਪਣੇ ਗਿਆਨ ਦੇ ਮੁਤਾਬਕ, ਜਿੰਨਾ ਉਹਨਾਂ ਨੂੰ ਗਿਆਨ ਹੈ ਜਾਂ ਜਿੰਨਾ ਉਹਨਾਂ ਨੇ ਕਿਤੋਂ ਵੀ ਪੜ੍ਹਿਆ ਹੈ, ਉਸ ਮੁਤਾਬਕ ਵਿਧੀਆਂ ਔਰ ਉਪਾਅ ਦੱਸਦੇ ਹਨ। ਉਹ ਆਪਣੀ ਜਗ੍ਹਾ ਬਿਲਕੁਲ ਠੀਕ ਨੇ, ਕਿਉਂਕਿ ਜਿਸ ਇਲਾਕੇ ਦੇ ਵਿੱਚ ਜਾਂ ਜਿਸ ਰਾਜ ਦੇ ਵਿੱਚ ਉਹ ਰਹਿੰਦੇ ਨੇ, ਹੋ ਸਕਦਾ ਕਿ ਉੱਥੇ ਦਾ ਵਰਤ ਦਾ ਵਿਧਾਨ ਇਸ ਤਰ੍ਹਾਂ ਹੋਵੇ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਤੁਹਾਡੇ ਪਰਿਵਾਰ ਦੀ ਵਿਧੀ ਹੈ, ਜੋ ਪਰਿਵਾਰ ਦੇ ਤੁਹਾਡਾ ਨਿਯਮ ਹੈ, ਤੁਸੀਂ ਕੇਵਲ ਆਪਣੇ ਉਹਨਾਂ ਪਰਿਵਾਰਿਕ ਨਿਯਮਾਂ ਨੂੰ ਹੀ ਆਪਣਾ ਧਾਰਨ ਕਰੋ ਔਰ ਉਸ ਮੁਤਾਬਕ ਹੀ ਆਪਣੀ ਵਿਧੀ, ਵਰਤ ਵਿਧੀ ਉਦਯਾਪਨ ਵਗੈਰਾ ਕਰੋ। ਕਿਉਂਕਿ ਟੀਵੀ ਤੇ ਜੋ ਦੱਸਣਾ, ਅਗਰ ਅਸੀਂ ਹਰੇਕ ਦੱਸੇ ਹੋਏ ਦੀ ਵਿਧੀ ਕਰਾਂਗੇ ਤਾਂ ਅਸੀਂ ਫਸ ਜਾਵਾਂਗੇ ਔਰ ਸਾਡਾ ਭਾਵ ਨਹੀਂ ਰਹੇਗਾ। ਸਾਡਾ ਸਿਰਫ ਉਸ ਨੂੰ ਅਸੀਂ ਜਿਸ ਨੂੰ ਕਹਿ ਸਕਦੇ ਕਿ ਇੱਕ ਅਡੰਬਰ ਟਾਈਪ ਹੋ ਜਾਵੇਗਾ ਕਿ ਉਸ ਟੀਵੀ ਚੈਨਲ ਦੇ ਵਿੱਚ ਪੰਡਿਤ ਜੀ ਨੇ ਇਸ ਤਰ੍ਹਾਂ ਦੱਸਿਆ, ਅਸੀਂ ਇਸ ਤਰ੍ਹਾਂ ਕਰਨਾ। ਉਹ ਆਪਣੇ ਮੁਤਾਬਕ ਦੱਸ ਰਹੇ ਨੇ, ਉਹਨਾਂ ਦੇ ਪ੍ਰਦੇਸ਼ ਦੇ ਵਿੱਚ, ਉਹਨਾਂ ਦੇ ਰਾਜ ਦੇ ਵਿੱਚ ਜਾਂ ਉਹਨਾਂ ਨੇ ਆਪਣੇ ਪਰਿਵਾਰ ਦੇ ਵਿੱਚ ਅਜਿਹਾ ਹੁੰਦਾ ਦੇਖਿਆ ਹੋਵੇਗਾ। ਲੇਕਿਨ ਤੁਸੀਂ ਜੋ ਵੀ ਵਿਧੀ ਕਰਨੀ ਹੈ, ਜੋ ਵੀ ਪੂਜਨ ਵਿਧੀ ਸਮੱਗਰੀ ਇਕੱਠੀ ਕਰਨੀ, ਜੋ ਵੀ ਮਨਸਨ ਦੀ ਵਿਧੀ ਕਰਨੀ ਹੈ, ਜੋ ਵੀ ਸਵੇਰ ਨੂੰ ਸਰਗੀ ਖਾਣੀ ਹੈ, ਉਹ ਤੁਹਾਡਾ ਪਰਿਵਾਰ ਤੁਹਾਡੇ ਕੁਲ ਦੇ ਵਿੱਚ ਜਾਂ ਤੁਹਾਡੇ ਲੋਕਲ ਸਮਾਜ ਦੇ ਵਿੱਚ ਜੋ ਵਿਧੀ ਚੱਲਦੀ ਹੈ, ਉਸ ਮੁਤਾਬਕ ਹੀ ਆਪਣਾ ਵਿਧੀ ਵਿਧਾਨ ਦੇ ਨਾਲ ਪੂਜਨ ਕਰੋ। ਸਿਰਫ ਇਹ ਰੱਖਣਾ ਕਿ ਤੁਹਾਡੇ ਮਨ ਦੇ ਵਿੱਚ ਸ਼ਰਧਾ ਹੋਣੀ ਚਾਹੀਦੀ ਹੈ ਕਿ ਅਸੀਂ ਕਿਸ ਭਾਵ ਦੇ ਨਾਲ ਅਸੀਂ ਵਰਤ ਕਰਦੇ ਹਾਂ, ਤਾਂ ਉਹ ਵਰਤ ਕਰੋ। ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਕੱਲ ਨੂੰ ਪੂਜਾ ਸਮੇਂ ਹੋਏਗਾ, ਕਿਉਂਕਿ ਕੱਲ ਸੱਤ ਚੌਦਾਂ ਤੱਕ ਚਤੁਰਥੀ ਹੈ, ਉਸ ਤੋਂ ਬਾਅਦ ਪੰਚਮੀ ਲੱਗੇ ਲੱਗ ਜਾਵੇਗੀ। ਚੰਦਰ ਉਦੇ ਤਕਰੀਬਨ ਅੱਠ ਵਜੇ ਹੋਵੇਗਾ, ਅੱਠ ਵੱਜ ਕੇ ਦਸ ਮਿੰਟ ਤੇ ਹੋਵੇਗਾ। ਤੇ ਕੱਲ੍ਹ ਨੂੰ ਜੋ ਅਰਘ ਦਾ ਸਮੇਂ ਹੋਵੇਗਾ, ਉਸ ਵੇਲੇ ਚਤੁਰਥੀ ਨਹੀਂ ਹੋਵੇਗੀ। ਤਾਂ ਇਸ ਲਈ ਤੁਸੀਂ ਇਸ ਤਰ੍ਹਾਂ ਕਰਨਾ ਹੈ ਕਿ ਕੱਲ ਨੂੰ ਜੋ ਤੁਸੀਂ ਸ਼ਾਮ ਦੀ ਪੂਜਾ ਕਰਨੀ ਹੈ ਜਾਂ ਕਥਾ ਕਰਨੀ ਹੈ, ਉਹ ਤੁਸੀਂ ਸਾਢੇ ਚਾਰ ਤੋਂ ਲੈ ਕੇ ਸਾਢੇ ਚਾਰ ਵਜੇ ਤੋਂ ਲੈ ਕੇ ਪੰਜ ਵੱਜ ਕੇ ਪੰਜਾਹ ਮਿੰਟ ਦੇ ਵਿੱਚ ਵਿੱਚ ਤੁਸੀਂ ਆਪਣੀ ਕਥਾ ਕਰ ਲੈਣੀ ਹੈ। ਆਪਣਾ ਮਨਸਨ ਪੂਜਨ ਜੋ ਵੀ ਜਿਸ ਵੀ ਤੁਸੀਂ ਪਰਿਵਾਰ ਦੇ ਵਿੱਚ ਜਿਸ ਵੀ ਸੁਭਾਗਿਆਵਤੀ ਸੁਹਾਗਣ ਨੂੰ, ਬ੍ਰਾਹਮਣ ਦੇ ਪਰਿਵਾਰ ਨੂੰ ਜਾਂ ਕਿਸੇ ਵੀ ਸੁਭਾਗ ਸੁਭਾਗਿਆਵਤੀ ਨੂੰ ਤੁਸੀਂ ਆਪਣਾ ਉਹ ਸਮੱਗਰੀ ਦਿੰਦੇ ਹੋ, ਮਨਸੀ ਵੀ ਪੂਜਾ ਸਮੱਗਰੀ ਦਿੰਦੇ ਜਾਂ ਜੋ ਵੀ ਭੇਟ ਦਿੰਦੇ ਹੈ, ਉਹ ਤੁਸੀਂ ਛੇ ਵਜੇ ਤੋਂ ਪਹਿਲਾਂ ਕੱਲ੍ਹ ਨੂੰ ਸਾਰਿਆਂ ਨੇ ਕਰ ਲੈਣਾ ਹੈ ਕਿ ਉਸ ਵੇਲੇ ਬਹੁਤ ਅੱਛਾ ਅੱਛਾ ਯੋਗ ਚੱਲ ਰਿਹਾ ਹੈ। ਵੈਸੇ ਤਾਂ ਵਰਤ ਵਾਲੇ ਦਿਨ ਸਾਰਾ ਸਮੇਂ ਅੱਛਾ ਹੁੰਦਾ, ਪਰ ਸਮੇਂ ਅੱਛੇ ਸਮੇਂ ਦੇ ਵਿੱਚ ਵੀ ਅਗਰ ਅਸੀਂ ਹੋਰ ਅੱਛਾ ਲੱਭ ਲਈਏ ਤਾਂ ਪਰਮਾਤਮਾ ਦੇ ਬਣਾਏ ਹੋਏ ਇਸ ਨਿਯਮ ਨੂੰ ਵੀ ਅਸੀਂ ਧਾਰਨ ਕਰਕੇ ਅਸੀਂ ਅੱਛਾ ਫਲ ਪ੍ਰਾਪਤ ਕਰ ਸਕਦੇ ਹਾਂ।
ਬਹੁਤ ਕਥਾਵਾਂ ਨੇ ਇਹ ਕਰਵਾ ਚੌਥ ਲਈ। ਅਸੀਂ ਜਿੰਨੀ ਵੀ ਅਲੱਗ-ਅਲੱਗ ਪੁਸਤਕਾਂ ਪੜ੍ਹਦੇ ਹਾਂ, ਉਹਦੇ ਵਿੱਚ ਕਥਾਵਾਂ ਨੇ, ਕੁਝ ਪ੍ਰਚਲਿਤ ਕਥਾਵਾਂ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸਦਾ, ਜੋ ਤੁਸੀਂ ਕੱਲ੍ਹ ਨੂੰ ਪੂਜਨ ਵੇਲੇ ਕਰ ਸਕਦੇ ਹੈ। ਜਿਵੇਂ ਕਥਾ ਆਉਂਦੀ ਹੈ ਸੱਤੇਵਾਨ ਸਾਵਿਤਰੀ ਦੀ, ਕਿ ਸੱਤੇਵਾਨ ਨੂੰ ਯਮਰਾਜ ਲੈ ਗਏ, ਸਾਵਿਤਰੀ ਦੇਵੀ ਜੀ ਯਮ ਯਮਪੁਰੀ ਦੇ ਵਿੱਚ ਚਲ ਗਏ। ਯਮਰਾਜ ਦਾ ਸਿੰਘਾਸਨ ਡੋਲ ਗਿਆ ਕਿ ਕੋਈ ਸਸ਼ਰੀਰ ਯਮਪੁਰੀ ਦੇ ਵਿੱਚ ਨਹੀਂ ਆ ਸਕਦਾ। ਤਾਂ ਉਸ ਤੋਂ ਪ੍ਰਸੰਨ ਹੋ ਕੇ ਯਮਰਾਜ ਜੀ ਨੇ ਵਰਦਾਨ ਲੈ ਲਿਆ। ਆਪਣੀ ਬੁੱਧੀਮਤਾ ਦੇ ਨਾਲ, ਆਪਣੀ ਗਿਆਨ ਦੇ ਨਾਲ ਸਾਵਿਤਰੀ ਜੀ ਨੇ ਉਹਨਾਂ ਨੂੰ ਸੌ ਪੁੱਤਰਾਂ ਦਾ ਵਰਦਾਨ ਲੈ ਲਿਆ। ਹੁਣ ਫਿਰ ਯਮਰਾਜ ਜੀ, ਧਰਮਰਾਜ ਜੀ ਫਸ ਗਏ ਕਿ ਇਸ ਦਾ ਪਤੀ ਤਾਂ ਮੇਰੇ ਪਾਸ, ਸੌ ਪੁੱਤਰ ਕਿਵੇਂ ਹੋਣਗੇ? ਤਾਂ ਉਸ ਨੂੰ ਪ੍ਰਸੰਨ ਹੋ ਕੇ ਸਤਿਆਵਾਨ ਨੂੰ ਉਹਨਾਂ ਨੂੰ ਵਾਪਸ ਕਰਨਾ ਪਿਆ। ਇਸ ਤੋਂ ਇਸ ਮਤਲਬ ਕਿ ਸਾਨੂੰ ਆਪਣੇ ਜਿਨ੍ਹਾਂ ਪੂਰੇ ਪਰਿਵਾਰ ਦੇ ਪ੍ਰਤੀ ਇੱਕ ਨਿਸ਼ਠ ਹੋਣਾ ਚਾਹੀਦਾ ਹੈ। ਅਗਰ ਉਹਨਾਂ ਦੇ ਉੱਪਰ ਕੋਈ ਕਸ਼ਟ ਆ ਜਾਂਦਾ ਹੈ ਤਾਂ ਸਾਨੂੰ ਆਪਣੀ ਜਾਨ ਦੀ ਬਾਜੀ ਲਗਾ ਕੇ ਵੀ ਆਪਣੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਸਾਨੂੰ ਆਪਣੇ ਸਮਾਜ ਦੇ ਨਾਲ ਵੀ ਖੜਨਾ ਚਾਹੀਦਾ। ਅਗਰ ਸਾਡਾ ਪੜੋਸੀ ਕੋਈ ਮੁਸੀਬਤ ਦੇ ਵਿੱਚ ਹੈ, ਸਾਨੂੰ ਉਸ ਦੇ ਲਈ ਵੀ ਹਮੇਸ਼ਾ ਖੜਨਾ ਚਾਹੀਦਾ ਹੈ। ਇਸ ਤੋਂ ਇਲਾਵਾ ਕਥਾ ਆਉਂਦੀ ਹੈ ਕਿ ਜਦੋਂ ਦੇਵ ਦੈਤਿ ਮਹਾਸੰਗਰਾਮ ਹੋਇਆ ਤਾਂ ਦੈਤਿ ਬਲਸ਼ਾਲੀ ਵੀ ਸੀ, ਤਾਂ ਦੇਵੀਆਂ, ਜੋ ਦੇਵਤਿਆਂ ਦੀਆਂ ਦੇਵੀਆਂ ਸੀ, ਉਹ ਬਹੁਤ ਪਰੇਸ਼ਾਨ ਹੋਈਆਂ। ਬ੍ਰਹਮਾ ਜੀ ਦੇ ਪਾਸ ਗੁਹਾਰ ਲਗਾਈ ਕਿ ਹੇ ਬ੍ਰਹਮਦੇਵ, ਰਕਸ਼ਾ ਕਰੋ, ਰਕਸ਼ਾ ਕਰੋ, ਦੈਤਿ ਅਗਰ ਵਿਜੇ ਹੋ ਗਏ ਤਾਂ ਦੇਵਲੋਕ ਦੇ ਵਿੱਚ ਅਤਿਆਚਾਰ ਮਚਾਣਗੇ, ਸਾਨੂੰ ਆਪਣਾ ਆਚਰਣ ਔਰ ਸਾਨੂੰ ਆਪਣੀ ਅਸਮਿਤਾ ਬਚਾਣੀ ਔਖੀ ਹੋ ਜਾਵੇਗੀ, ਦੈਤਿ ਪ੍ਰਵਿਰਤੀ ਦੇ ਉੱਪਰ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤਾਂ ਬ੍ਰਹਮਾ ਜੀ ਨੇ ਦੇਵੀਆਂ ਨੂੰ ਕਿਹਾ ਕਿ ਕਾਰਤਿਕ ਮਾਸ ਦੀ ਕ੍ਰਿਸ਼ਨ ਪਕਸ਼ ਦੀ ਚਤੁਰਥੀ ਦੇ ਉੱਪਰ ਤੁਸੀਂ ਦੇਵੀ ਦਾ, ਮਾਂ ਭਗਵਤੀ ਜੀ ਦਾ, ਉਹ ਗਣਪਤੀ ਜੀ ਦਾ ਧਿਆਨ ਕਰੋ, ਉਹਨਾਂ ਦਾ ਅਖੰਡ ਨਿਰਜਲ ਹੋ ਕੇ ਵਰਤ ਕਰੋ, ਤਾਂ ਅਵਸ਼ਯ ਹੀ ਤੁਹਾਡੇ ਪਤੀ ਦੀ ਰੱਖਿਆ ਹੋਵੇਗੀ ਔਰ ਵਿਜੇ ਹੋਣਗੇ। ਤਦੋਂ ਤੋਂ ਹੀ ਵਰਤ ਦਾ ਪ੍ਰਚਲਨ ਹੈ। ਉਸ ਤੋਂ ਇਲਾਵਾ ਜਦੋਂ ਮਹਾਭਾਰਤ ਦਾ ਯੁੱਧ ਹੋਇਆ ਤਾਂ ਭਗਵਾਨ ਕ੍ਰਿਸ਼ਨ ਨੇ ਦ੍ਰੌਪਦੀ ਜੀ ਨੂੰ ਇਸ ਵਰਤ ਦਾ ਵਿਧਾਨ ਦੱਸਿਆ। ਦ੍ਰੌਪਦੀ ਜੀ ਨੇ ਨਿਰਜਲ ਹੋ ਕੇ, ਅਖੰਡ ਚਿੱਤ ਦੇ ਹੋ ਵਿੱਚ ਹੋ ਕੇ ਇਹ ਵਰਤ ਕੀਤਾ, ਤਾਂ ਪਾਂਡਵਾਂ ਦੀ ਸਾਨੂੰ ਜਿੱਦਾਂ ਪਤਾ ਵਿਜੇ ਹੋਈ ਉਸ ਧਰਮ ਯੁੱਧ ਦੇ ਵਿੱਚ। ਇਸ ਤਰ੍ਹਾਂ ਜੋ ਵੀ ਸਾਨੂੰ ਕਥਾ ਆਉਂਦੀ ਹੈ, ਉਹ ਅਸੀਂ ਕਰਨਾ। ਇਹਨਾਂ ਕਥਾਵਾਂ ਦਾ ਉਦੇਸ਼ ਕੇਵਲ ਸਾਨੂੰ ਇੱਕ ਨਿਸ਼ਠ ਬਣਾਉਣਾ ਹੁੰਦਾ ਹੈ ਕਿ ਅਸੀਂ ਉਸ ਕਥਾ ਤੋਂ ਪ੍ਰੇਰਿਤ ਹੋ ਕੇ ਆਪਣੇ ਆਪ ਦੇ ਵਿੱਚ, ਆਪਣੇ ਜੀਵਨ ਦੇ ਵਿੱਚ ਧਾਰਨ ਕਰੀਏ, ਆਪਣੇ ਜੀਵਨ ਨੂੰ ਉਸ ਨੂੰ ਧਾਰਨ ਕਰਕੇ ਉਸ ਮਾਰਗ ਦੇ ਉੱਪਰ ਚੱਲ ਕੇ ਆਪਣਾ ਜੀਵਨ ਸਫਲ ਬਣਾਈਏ ਔਰ ਆਪਣੇ ਪਰਿਵਾਰ ਦਾ ਜੀਵਨ ਵਧੀਆ ਬਣਾਈਏ। ਕੱਲ੍ਹ ਨੂੰ ਤਕਰੀਬਨ ਅੱਠ ਦਸ ਦੇ ਉੱਪਰ ਚੰਦਰਮਾ ਨਿਕਲੇਗਾ। ਚੰਦਰ ਉਦੇ ਦੇ ਉੱਪਰ ਤੁਸੀਂ ਸਾਰਿਆਂ ਨੇ ਆਪਣੀ ਜੋ ਵੀ ਤੁਹਾਡੀ ਕੁੱਲ ਰੀਤੀ ਹੈ, ਉਸ ਦੇ ਮੁਤਾਬਕ ਤੁਸੀਂ ਚੰਦਰ ਦੇਵ ਨੂੰ ਅਰਘ ਦੇਣਾ ਹੈ। ਇੱਕ ਵਿਸ਼ੇਸ਼ ਧਿਆਨ ਰੱਖਣਾ ਹੈ ਕਿ ਆਪਣੇ ਇਸ਼ਟ ਦਾ, ਆਪਣੇ ਅਰਾਧੇ ਦਾ ਧਿਆਨ ਅਵਸ਼ਯ ਰੱਖਣਾ, ਆਪਣੇ ਕੁਲ ਦੇਵਤਾ ਦਾ, ਆਪਣੀ ਕੁਲ ਦੇਵੀ ਦਾ ਧਿਆਨ ਅਵਸ਼ ਕਰਨਾ। ਜਦੋਂ ਤੁਸੀਂ ਗਣੇਸ਼ ਗੌਰੀ ਜੀ ਦਾ ਪੂਜਨ ਕਰੋ, ਸ਼੍ਰੀਮਨ ਨਾਰਾਇਣ ਜੀ ਦਾ ਪੂਜਨ ਕਰਨਾ, ਦੇਵਾ ਦੀ ਦੇਵ ਮਹਾਦੇਵ ਜੀ ਦਾ ਪੂਜਨ ਜ਼ਰੂਰ ਕਰਨਾ ਹੈ, ਸੂਰਜ ਦੇਵ ਦਾ ਪੂਜਨ ਕਰਨਾ ਹੈ, ਆਪਣੇ ਕੁਲ ਦੇਵਤਾ ਦਾ ਪੂਜਨ ਕਰਨਾ ਹੈ, ਆਪਣੇ ਅਰਾਧੇ ਦੇਵਤਾ ਦਾ ਪੂਜਨ ਕਰਨਾ ਹੈ ਔਰ ਆਪਣੇ ਇਸ਼ਟ ਦੇਵਤਾ ਦਾ ਪੂਜਨ ਕਰਨਾ ਹੈ। ਜਦੋਂ ਤੁਸੀਂ ਚੰਦਰਮਾ ਨੂੰ ਅਰਘ ਦੇਣਾ ਤਾਂ ਓਮ ਚੰਦਰਮਸੇ ਨਮः, ਇਸ ਦਾ ਇਸ ਮੰਤਰ ਦਾ ਵੀ ਤੁਸੀਂ ਸੂਖਸ਼ਮ ਮੰਤਰ ਦਾ ਧਿਆਨ ਕਰ ਸਕਦੇ ਹੋ, ਜਾਂ ਓਮ ਸ਼ਾਮ ਸ਼੍ਰੀਮ ਸ਼੍ਰੋਮ ਸਾ ਚੰਦਰਮਸੇ ਨਮः, ਇਹ ਮੰਤਰ ਜਾਪ ਕਰਕੇ, ਜਾਂ ਓਮ ਸ਼੍ਰੀ ਗਣੇਸ਼ਾਏ ਨਮः, ਜਾਂ ਗਣਪਤੀ ਭਗਵਾਨ ਕੀ ਜੈ, ਜਾਂ ਓਮ ਗਣਾਧਿਪਤੇ ਨਮः, ਓਮ ਗੌਰੀ ਗਣੇਸ਼ਾਏ ਨਮः, ਜਾਂ ਜੋ ਵੀ ਤੁਹਾਡਾ ਆਰਾਧਿਆ ਮੰਤਰ ਹੈ ਉਸ ਦਾ ਧਿਆਨ ਕਰਕੇ ਚੰਦਰ ਦੇਵਤਾ ਜੀ ਨੂੰ ਅਰਘ ਦੇਣਾ ਹੈ, ਆਪਣੇ ਪਰਿਵਾਰ ਦੇ ਲਈ, ਆਪਣੇ ਸਮਾਜ ਦੇ ਲਈ ਔਰ ਆਪਣੇ ਦੇਸ਼ ਦੇ ਲਈ ਸੁਖ ਸਮਰਿੱਧੀ ਔਰ ਸੁਰੱਖਿਆ ਦੀ ਕਾਮਨਾ ਕਰਦੇ ਹੋਏ ਤੁਸੀਂ ਇਹ ਵਰਤ ਪੂਰਨ ਕਰਕੇ ਫਿਰ ਬਾਅਦ ਚੋਂ ਆਪਣਾ ਵਰਤ ਖੋਲਣਾ ਹੈ ਔਰ ਨਿਸ਼ਚੈ ਰਹਿਣਾ ਲੈਣਾ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਕੁਝ ਵੀ ਆਵੇ, ਕਸ਼ਟ ਆਵੇ, ਸੁੱਖ ਆਵੇ, ਅਸੀਂ ਇਕਜੁੱਟ ਹੋ ਕੇ, ਇਕਮੁਸ਼ਤ ਹੋ ਕੇ ਅਸੀਂ ਆਪਣਾ ਸੁੱਖ ਵੀ ਭੋਗਣਾ ਹੈ ਤੇ ਆਪਣੇ ਕਸ਼ਟਾਂ ਦਾ ਵੀ ਸਾਹਮਣਾ ਕਰਨਾ ਹੈ। ਪ੍ਰਮਾਤਮਾ ਨੂੰ ਅਰਦਾਸ ਕਰਨੀ ਹੈ ਕਿ ਹੇ ਪ੍ਰਮਾਤਮਾ, ਸਾਨੂੰ ਕਸ਼ਟ ਨਾ ਦੇਈਂ। ਪਰ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇੱਕ ਬਹੁਤ ਅੱਛਾ ਇਹ ਇੱਕ ਵਿਸ਼ੇ ਸੁਣਾਉਣਾ ਹੈ, ਇੱਕ ਕਥਾ ਸੁਣਾਉਣਾ ਬਹੁਤ ਸੂਖਸ਼ਮ ਹੈ। ਜਦੋਂ ਮਾਤਾ ਕੁੰਤੀ ਭਗਵਾਨ ਕ੍ਰਿਸ਼ਨ ਜੀ ਦੇ ਸਮਕਸ਼ ਆਏ ਤਾਂ ਉਹਨਾਂ ਨੇ ਭਗਵਾਨ ਕ੍ਰਿਸ਼ਨ ਨੂੰ ਇਹ ਗੱਲ ਕਹੀ ਕਿ ਹੇ ਕੇਸ਼ਵ, ਹੇ ਮਾਧਵ, ਹੇ ਗੋਵਿੰਦ, ਹੇ ਨਾਰਾਇਣ, ਹੇ ਯੋਗ ਯੋਗੇਸ਼ਵਰ, ਅਗਰ ਆਪ ਮੇਰੇ ਦੇ ਉੱਪਰ ਪ੍ਰਸੰਨ ਹੋ ਤਾਂ ਮੈਨੂੰ ਕਸ਼ਟ ਦੇਣਾ, ਮੈਨੂੰ ਤਕਲੀਫ ਦੇਣਾ। ਤਾਂ ਭਗਵਾਨ ਕ੍ਰਿਸ਼ਨ ਨੇ ਹੈਰਾਨ ਹੋ ਕੇ ਪੁੱਛਿਆ ਕਿ ਹੇ ਹੇ ਦੇਵੀ, ਹੇ ਮੇਰੀ ਭੂਆ, ਆਪ ਮੇਰੇ ਤੋਂ ਸਭ ਕੁਝ ਮੰਗ ਸਕਦੇ ਹੋ ਔਰ ਆਪ ਦੇ ਕਹਿਣ ਤੇ ਮੈਂ ਬਿਨਾਂ ਸੋਚੇ ਤੁਹਾਡਾ ਮੰਗਿਆ ਵਾ ਤੁਹਾਨੂੰ ਸਭ ਕੁਝ ਦਿੱਤਾ, ਤੁਹਾਡੇ ਪੰਜਾਂ ਪੁੱਤਰਾਂ ਨੂੰ ਅਖੰਡ ਰਾਜ, ਚੱਕਰਵਰਤੀ ਰਾਜ ਔਰ ਆਪ ਸਾਰੇ ਤੁਹਾਡੀਆਂ ਬਹੂਆਂ ਨੂੰ, ਤੁਹਾਡੇ ਪਰਿਵਾਰ ਦੀ ਇਸਤਰੀਆਂ ਨੂੰ ਅਖੰਡ ਸੁਭਾਗਿਆਵਤੀ ਮੈਂ ਬਣਾ ਸਕਦਾ, ਪਰ ਤੁਸੀਂ ਇਹ ਮੇਰੇ ਤੋਂ ਕਿਆ ਮੰਗਿਆ? ਤਾਂ ਮਾਤਾ ਕੁੰਤੀ ਨੇ ਬੜੇ ਭਾਵ ਦੇ ਵਿੱਚ ਆ ਕੇ ਕਿਹਾ ਕਿ ਹੇ ਮਾਧਵ, ਜਦੋਂ ਸੁੱਖ ਮਿਲਦਾ ਹੈ ਤਾਂ ਜੀਵ ਪ੍ਰਮਾਤਮਾ ਨੂੰ ਜ਼ਰੂਰ ਭੁੱਲਦਾ ਹੈ। ਇਹ ਸ਼ਾਸ਼ਵਤ ਸੱਤਿ ਹੈ ਕਿ ਜਦੋਂ ਅਸੀਂ ਸੁੱਖ ਦੇ ਵਿੱਚ ਹੁੰਦੇ ਹਾਂ ਤਾਂ ਪਰਮਾਤਮਾ ਨੂੰ ਨਹੀਂ ਯਾਦ ਕਰਦੇ। ਜਦੋਂ ਅਸੀਂ ਕੋਠੀ ਬਣਾਉਂਦੇ ਹਾਂ, ਮਕਾਨ ਬਣਾਉਂਦੇ, ਗੱਡੀ ਲੈਣੀ ਤਾਂ ਮੈਂ ਲਈ ਹੈ। ਜਦੋਂ ਉਸਦੀ ਕੋਠੀ ਦਾ, ਉਸਦੀ ਗੱਡੀ ਦਾ ਨੁਕਸਾਨ ਹੋ ਜਾਂਦਾ ਤਾਂ ਕਹਿੰਦੇ ਪਰਮਾਤਮਾ ਤੂੰ ਕੀ ਕੀਤਾ? ਕਸ਼ਟ ਆ ਜਾਂਦਾ ਫਿਰ ਪਰਮਾਤਮਾ ਯਾਦ ਆ ਜਾਂਦਾ। ਜਾਂ ਸਾਡੇ ਸੱਟ ਲੱਗਦੀ, ਮੈਂ ਸੋਹਣਾ ਬਹੁਤ ਹੈ, ਮੈਂ ਸੋਹਣਾ ਹੈ ਕਹਿ ਦਿੰਦੇ, ਮੈਨੂੰ ਗਿਆਨ ਬਹੁਤ ਹੈ।
ਲੇਕਿਨ ਜਦੋਂ ਮੇਰੇ ਸੱਟ ਲੱਗਦੀ ਹੈ ਜਾਂ ਮੇਰੇ ਤੋਂ ਕੋਈ ਅਜਿਹੀ ਗੱਲ ਹੋ ਜਾਂਦੀ ਹੈ, ਮੂਰਖਤਾਪੂਰਨ ਗੱਲ ਹੋ ਜਾਂਦੀ ਜਿਹਦੇ ਵਿੱਚ ਸਮਾਜ ਦਾ ਸਮਾਜ ਦੇ ਵਿੱਚ ਮੇਰਾ ਨਿਰਾਦਰ ਹੋਣਾ ਸ਼ੁਰੂ ਹੋ ਜਾਂਦਾ, ਤਾਂ ਮੈਂ ਕਹਿੰਦਾ, ਹੇ ਪ੍ਰਮਾਤਮਾ, ਤੈਂ ਮੇਰੇ ਤੋਂ ਕਿਆ ਕਰਵਾ ਦਿੱਤਾ ਜਾਂ ਇਹ ਕਿਆ ਕੀਤਾ ਤੈਂ? ਇਸ ਲਈ ਮਾਤਾ ਕੁੰਤੀ ਨੇ ਇਹ ਕਿਹਾ ਕਿ ਹੇ ਕੇਸ਼ਵ, ਮੈਨੂੰ ਕਸ਼ਟ ਦੇ, ਜਦੋਂ ਕਸ਼ਟ ਹੋਵੇਗਾ ਤਾਂ ਮੈਂ ਤੈਨੂੰ ਅਵਸ਼ਯ ਯਾਦ ਕਰਾਂਗੀ। ਤਾਂ ਚਲੋ, ਅਸੀਂ ਕਸ਼ਟ ਨਹੀਂ ਮੰਗਣੇ, ਅਸੀਂ ਇਹ ਗੱਲ ਕਹਿਣੀ ਕਿ ਪ੍ਰਮਾਤਮਾ ਸਾਨੂੰ ਅਜਿਹਾ ਵਰਦਾਨ ਦੇ ਕਿ ਅਸੀਂ ਸੁੱਖ ਵਿੱਚ, ਦੁੱਖ ਦੇ ਵਿੱਚ ਹਰ ਵਕਤ ਤੈਨੂੰ ਹੀ ਅਵਸ਼ਯ ਯਾਦ ਰੱਖੀਏ, ਆਪ ਜੀ ਦਾ ਹਮੇਸ਼ਾ ਆਰਾਧਨ ਕਰੀਏ, ਆਪਣੇ ਇਸ਼ਟ ਦਾ, ਆਪਣੇ ਅਰਾਧ ਦਾ ਚਿੰਤਨ ਕਰਨਾ ਹੈ, ਭਜਨ ਕਰਨਾ ਹੈ ਔਰ ਕਰਵਾ ਚੌਥ ਦੇ ਇਸ ਵਰਤ ਨੂੰ ਪੂਰੇ ਵਿਧੀ ਭਾਵ ਦੇ ਨਾਲ ਮਨਾਉਣਾ ਹੈ। ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੋਰ ਕਰੂੰਗਾ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਰਵਾ ਚੌਥ ਦੇ ਉੱਪਰ ਬਹੁਤ ਹੀ ਇੱਕ ਵਿਅੰਗ ਹੁੰਦੇ ਆ, ਜਿਹਨੂੰ ਚੁਟਕਲੇ ਕਹਿੰਦੇ, ਚੁਟਕਲੇ ਬਣਾਏ ਜਾਂਦੇ ਹਨ। ਕੁਝ ਤਾਂ ਚਲੋ ਸਧਾਰਨ ਹੁੰਦੇ ਨੇ, ਲੇਕਿਨ ਕੁਝ ਬਹੁਤ ਹੀ ਅਭੱਦਰ ਚੁਟਕਲੇ ਹੁੰਦੇ ਹਨ। ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ, ਇਹ ਵਰਤ ਹੈ, ਇਹ ਯੱਗ ਹੈ, ਇਸ ਦੇ ਵਿੱਚ ਪੁਰਸ਼ ਔਰ ਇਸਤਰੀ ਨੂੰ ਬਹੁਤ ਹੀ ਸਾਤਵਿਕ ਰਹਿਣਾ ਪੈਂਦਾ ਹੈ, ਬ੍ਰਹਮਚਾਰੀ ਵਰਤ ਦਾ ਧਾਰਨ ਕਰਨਾ ਪੈਂਦਾ ਹੈ, ਸਾਤਵਿਕ ਰਹਿ ਕੇ ਗਣਪਤੀ ਜੀ, ਗੌਰੀ ਜੀ ਦਾ ਪੂਜਨ ਕਰਨਾ। ਜਿਵੇਂ ਅਸੀਂ ਯੱਗ ਹੁੰਦਾ, ਹੋਰ ਵਰਤ ਹੁੰਦੇ ਨੇ, ਉਵੇਂ ਹੀ ਇਹ ਵਰਤ ਹੁੰਦਾ ਹੈ। ਭਾਈ ਲੋਗੋ, ਇੱਕ ਤਾਂ ਅਸੀਂ ਕੋਈ ਅਜਿਹਾ ਵਿਅੰਗ ਨਹੀਂ ਕੱਸਣਾ ਆਪਣੇ ਇਹਨਾਂ ਵਰਤਾਂ ਦੇ ਉੱਪਰ, ਕਿਉਂਕਿ ਇਹ ਸਿੱਧਾ ਸਿੱਧਾ ਸਾਡੇ ਉਸ ਦੇਵ ਦਾ ਅਪਮਾਨ ਹੈ, ਉਸ ਤੇ ਸਾਡੇ ਇਸ਼ਟ ਦਾ ਅਪਮਾਨ ਹੈ ਜਿਹਦੇ ਨਿਮਿਤ ਅਸੀਂ ਵਰਤ ਰੱਖਿਆ ਹੈ। ਔਰ ਦੂਸਰਾ ਸਾਤਵਿਕ ਰਹਿਣਾ, ਕਿਉਂਕਿ ਜਿਵੇਂ ਬਾਕੀ ਵਰਤਾਂ ਦੇ ਵਿੱਚ ਅਸੀਂ ਸਾਤਵਿਕ ਔਰ ਸੰਯਮਿਤ ਰਹਿੰਦੇ ਹਾਂ, ਇਸ ਵਰਤ ਦੇ ਵਿੱਚ ਵੀ ਅਸੀਂ ਉਵੇਂ ਰਹਿਣਾ ਹੈ। ਸਾਡੇ ਕਹਿੰਦੇ ਕਿ ਅਸੀਂ ਆਹ ਵਰਤ ਵੀ ਰੱਖਿਆ ਫਿਰ ਵੀ ਹੋਇਆ, ਭਈ ਅਸੀਂ ਵਰਤ ਦੇ ਨਿਯਮ ਦਾ ਪਾਲਨ ਨਹੀਂ ਕਰਦੇ। ਅਸੀਂ ਇਸ ਨੂੰ ਇੱਕ ਭੋਗ ਵਿਲਾਸ ਦਾ ਵਰਤ ਦਾ ਨਾ ਬਣਾਓ। ਅਸੀਂ ਅਗਰ ਸਮਾਂ ਸਾਡਾ ਦੁਪਹਿਰ ਦਾ ਹੁੰਦਾ ਹੈ, ਸੁਭਾਗੀ ਇਸਤਰੀਆਂ ਨੂੰ ਨਿਵੇਦਨ ਹੈ ਜਿਨ੍ਹਾਂ ਨੇ ਵਰਤ ਰੱਖਿਆ ਹੁੰਦਾ, ਅਗਰ ਸਾਡਾ ਸਮਾਂ ਦੁਪਹਿਰ ਦੇ ਵਿੱਚ ਅਸੀਂ ਸਮੇਂ ਦੇ ਵਿੱਚ ਸਾਨੂੰ ਸਮਾਂ ਮਿਲ ਜਾਂਦਾ ਤਾਂ ਉਸ ਵੇਲੇ ਭਜਨ ਕੀਰਤਨ ਕਰੋ ਭਈ। ਕੁਝ ਦੇਖਦੇ ਕਿ ਅੱਜ ਕੱਲ ਕਿਟੀ ਪਾਰਟੀ ਜਾਂ ਇਸ ਤਰ੍ਹਾਂ ਦਾ ਜ਼ਮਾਨਾ ਨਾ ਭਈ, ਇਹ ਵਰਤ ਸਾਡੇ ਉਤਸਵ ਹੈ, ਤਿਉਹਾਰ ਹੈ, ਇਹ ਕੋਈ ਸਾਡੇ ਫੈਸਟੀਵਲ ਨਹੀਂ ਹੈ ਕਿ ਅਸੀਂ ਕੋਈ ਮੇਲਾ ਲਗਾ ਲਿਆ ਹੈਗਾ ਜਾਂ ਕੋਈ ਹੋਰ ਹੈ, ਉਸ ਦੇ ਲਈ ਹੋਰ ਸਮਾਂ ਸਾਨੂੰ ਬਹੁਤ ਹੈ, ਵਿਆਹ ਸ਼ਾਦੀਆਂ ਦੇ ਵਿੱਚ ਬਹੁਤ ਸਮਾਂ ਹੁੰਦਾ ਹੈ। ਇਹ ਵਰਤ ਭਜਨ ਕੀਰਤਨ ਦੇ ਵਰਤ ਨੇ। ਤੁਸੀਂ ਦੁਪਹਿਰ ਨੂੰ ਚਰਚਾ ਕਰੋ, ਗਿਆਨ ਚਰਚਾ ਕਰੋ, ਕਿਸੇ ਬਹੁਤ ਹੀ ਗਿਆਨਵਾਨ ਇਸਤਰੀ ਦੇ ਪਾਸ ਬੈਠ ਕੇ ਕਥਾ ਕਰੋ, ਉਸ ਤੋਂ ਗਿਆਨ ਲਓ। ਇਹ ਵਰਤਾਂ ਨੂੰ ਅਸੀਂ ਜਦੋਂ ਅਸੀਂ ਪਾਲਨ ਕਰਾਂਗੇ ਵਿਧੀ ਵਿਧਾਨ ਨਾਲ, ਸਾਡੇ ਆਉਣੇ ਵਾਲੀ ਜਨਰੇਸ਼ਨ, ਸਾਡੇ ਆਉਣੇ ਵਾਲੀ ਪੀੜ੍ਹੀ ਵੀ ਉਸੇ ਤਰ੍ਹਾਂ ਕਰੇਗੀ। ਅਗਰ ਅਸੀਂ ਇਹਨਾਂ ਵਰਤਾਂ ਦੇ ਉੱਪਰ ਹੁੱਲੜਬਾਜ਼ੀ ਕਰਾਂਗੇ, ਫੂਹੜਤਾ ਫੈਲਾਵਾਂਗੇ, ਤਾਂ ਸਾਡੀ ਅਗਲੀ ਪੀੜ੍ਹੀ ਵੀ ਸਭ ਤੋਂ ਇਹੀ ਗਿਆਨ ਲਵੇਗੀ।
ਸੋ ਸਾਰਿਆਂ ਨੂੰ ਕਰਵਾ ਚੌਥ ਦੀ ਬਹੁਤ ਬਹੁਤ ਵਧਾਈ ਹੋਵੇ। ਜੋ ਪੁਰਸ਼ ਹੈ ਜੋ ਪੁਰਸ਼ ਹੈ ਕਈ ਵਾਰ ਕੋਈ ਮਜ਼ਾਕ ਬਣਾ- ਉਡਾਉਂਦੇ ਆ ਕਿ ਜਿਨ੍ਹਾਂ ਨੇ ਗਣੇਸ਼ ਜੀ ਦਾ ਵਰਤ, ਤੂੰ ਵੀ ਕਰਵਾ ਚੌਥ ਦਾ ਵਰਤ। ਹਾਂ ਬਈ, ਰੱਖਾਂਗੇ ਕਿ ਗਣਪਤੀ ਜੀ ਦਾ ਪੂਜਨ ਹੈ, ਅਸੀਂ ਗਣਪਤੀ ਜੀ ਦਾ ਪੂਜਨ ਕਰਦੇ ਹਾਂ, ਅਸੀਂ ਗਣਪਤੀ ਜੀ ਦਾ ਵਰਤ ਰੱਖਾਂਗੇ। ਜਿਵੇਂ ਉਹ ਮਤਸਿਆਸੁਰ ਨੂੰ ਖਸ਼ਮਾ ਕਰ ਸਕਦੇ, ਤਾਂ ਸਾਡੇ ਵੀ ਗਿਆਤੋ ਅਗਿਆਤੋ ਪਾਪਾਂ ਨੂੰ ਖਸ਼ਮਾ ਕਰ ਸਕਦੇ। ਇਹ ਬਹੁਤ ਦਇਆ ਨਿਧਾਨ ਹੈ। ਤਾਂ ਆਪ ਜੀ ਨੇ ਗੌ- ਗਣੇਸ਼ ਗੌਰੀ ਜੀ ਦਾ ਪੂਜਨ ਕਰਦੇ ਹੋਏ ਇਸ ਵਰਤ ਨੂੰ ਸੰਪੰਨ ਕਰਨਾ ਹੈ। ਇਹਨਾਂ ਸ਼ਬਦਾਂ ਦੇ ਨਾਲ ਆਪ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ। ਬੋਲੇ ਗਣਪਤੀ ਭਗਵਾਨ ਕੀ ਜੈ। ਓਮ ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰਣੇ ਤ੍ਰਯੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਸੋ ਆਪ ਜੁੜੇ ਰਹੋ ਸਾਡੇ Today Punjab ਚੌਵੀ ਚੈਨਲ ਦੇ ਨਾਲ। ਅ, ਪਰਸੋਂ ਨੂੰ ਅ, ਅਹੋਈ ਅਸ਼ਟਮੀ ਦਾ ਵਰਤ ਆਏਗਾ। ਮੈਂ ਅਹੋਈ ਅਸ਼ਟਮੀ ਦੇ ਉੱਪਰ ਵੀ ਵਿਸ਼ੇਸ਼ ਕਾਰਜਕ੍ਰਮ ਲੈ ਕੇ ਤੁਹਾਡੇ ਇਸ ਲੋਕਪ੍ਰਿਯ ਚੈਨਲ Today ਚੌਵੀ Punjab ਦੇ ਉੱਪਰ ਉਪਸਥਿਤ ਰਵਾਂਗਾ। ਤੁਹਾਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।